ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਬਹਿਰਾਮਕੇ ਦੇ ਯੋਧੇ, ਜ਼ਿਲ੍ਹਾ ਮੋਗੇ ਦੀਆਂ ਇਕਾਈਆਂ, ਜ਼ਿਲ੍ਹੇ ਦੇ ਆਗੂ ਸਾਹਿਬਾਨ, ਪੰਜਾਬ ਦੇ ਆਗੂ ਸਾਹਿਬਾਨ, ਫਿਰੋਜ਼ਪੁਰ ਜ਼ਿਲ੍ਹੇ ਦੀਆਂ ਇਕਾਈਆਂ ਤੇ ਬਲਾਕਾਂ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਆਪਣੇ ਆਪਣੇ ਨਗਰਾਂ ਦੇ ਵਿੱਚੋਂ ਪਸ਼ੂਆਂ ਵਾਸਤੇ ਅਚਾਰਾ ਤੇ ਤੂੜੀ, ਹੋਰ ਵਸਤੂਆਂ ਲੈ ਕੇ ਪਿੰਡ ਮੁੱਠਿਆਂ ਵਾਲਾ ਸਰਦਾਰ ਦਿਲਬਾਗ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਉਹਨਾਂ ਦੇ ਗ੍ਰਹਿ ਵਿਖੇ ਔਰ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਸਰਦਾਰ ਚਮਕੌਰ ਸਿੰਘ ਜੀ ਉਸਮਾਨ ਵਾਲਾ ਔਰ ਦਰਜਾ ਬਦਰਜਾ ਸਾਰੇ ਆਗੂ ਸਾਹਿਬਾਨ ਇੱਥੇ ਮੌਜੂਦ ਨੇ। ਇਹ ਅਜੇ ਤੱਕ ਜਿਹੜਾ ਝੋਨਾ ਹੁਣ ਤੱਕ ਪੰਜਾਬ 'ਚ ਫਸਲਾਂ ਪਾਣੀ ਵਿੱਚ ਵਹਿ ਚੁੱਕੀਆਂ ਨੇ, ਘਰ ਢਹਿ ਚੁੱਕੇ ਨੇ, ਪਸ਼ੂ ਰੁੜ ਗਏ ਨੇ, 45 ਜਾਨਾਂ ਚਲੀਆਂ ਗਈਆਂ ਨੇ, 3 ਲੱਖ ਏਕੜ ਤੋਂ ਉੱਪਰ ਝੋਨਾ ਜਿਹੜਾ ਹੈ, ਉਹ ਕਿਸਾਨਾਂ ਦਾ ਖਤਮ ਹੋ ਚੁੱਕਿਆ। ਮੈਂ ਇਹ ਗੱਲ ਕਹਿਣੀ ਚਾਹਾਂਗਾ ਇਸ ਮਾਧਿਅਮ ਦੇ ਰਾਹੀਂ ਵੀ ਅਜੇ ਇਹ ਕੰਮ ਮੁੱਕਿਆ ਨਹੀਂ। ਕੱਲੇ ਪਸ਼ੂਆਂ ਦੇ ਅਚਾਰੇ ਤੇ ਤੂੜੀ ਤੇ ਕੱਲਾ ਹੀ ਨਿਰਭਰ ਨਹੀਂ ਰਹਿ ਸਕਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਸੁੱਕੇਗਾ, ਉਦੋਂ ਕਿਸਾਨਾਂ ਦੀਆਂ ਫਸਲਾਂ ਨੂੰ ਵਾਹੀਯੋਗ ਬਣਾਉਣ ਵਾਸਤੇ ਆਪਾਂ ਨੂੰ ਬਹੁਤ ਮਾਇਆ ਚਾਹੀਦੀ, ਡੀਜ਼ਲ ਚਾਹੀਦਾ, ਟਰੈਕਟਰ ਚਾਹੀਦੇ ਨੇ। ਔਰ ਇਸ ਤੋਂ ਇਲਾਵਾ ਤੁਸੀਂ ਅੱਗੇ ਹੋਰ ਵੇਖੋ ਵੀ ਜਿਹੜੀ 6 ਤਰੀਕ ਨੂੰ KMM ਦੀ ਮੀਟਿੰਗ ਲੁਧਿਆਣੇ ਵਿੱਚ ਹੋਈ, ਅਸੀਂ ਉਹਦੇ 'ਚ ਪਾਸ ਕੀਤਾ ਵੀ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਜਿੰਨੀ ਜਿੰਨੀ ਵੀ ਰੇਤਾ ਕਿਸਾਨਾਂ ਦੇ ਖੇਤਾਂ ਵਿੱਚ ਅੱਟ ਬਣ ਕੇ ਚੜ੍ਹੀ ਆ, ਉਹ ਕਿਸਾਨ ਉਹਦਾ ਮਾਲਕ ਹੋਵੇਗਾ। ਜਿਸ ਦਾ ਖੇਤ ਉਸ ਦੀ ਰੇਤ ਉਹ ਹੀ ਵੇਚੇਗਾ। ਪਰ ਨਾਲ ਦੀ ਨਾਲ ਦੂਜੇ ਦਿਨ 7 ਤਰੀਕ ਨੂੰ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆ ਚੁੱਕਿਆ ਸੀਗਾ ਵੀ ਜਿਸ ਦਾ ਖੇਤ ਉਸ ਦੀ ਰੇਤ ਉਹ ਹੀ ਵੇਚੇ। ਪਰ ਜਿੱਥੇ ਪ੍ਰੋਬਲਮ ਆਵੇ, ਉਹ ਜਥੇਬੰਦੀ ਨੂੰ ਦੱਸੋ, ਪ੍ਰਧਾਨ ਜੀ ਹੋਰੀਂ ਦੱਸਣ, ਦੋਨੋਂ ਬੈਠੇ ਖੜ੍ਹੇ ਨੇ ਸੱਜੇ ਖੱਬੇ ਮੇਰੇ, ਸਰਦਾਰ ਚਮਕੌਰ ਸਿੰਘ ਜੀ, ਦਿਲਬਾਗ ਸਿੰਘ ਜੀ, ਇਹ ਦੱਸਣ ਜਿੱਥੇ ਵੀ ਰੇਤਾ ਆਈ ਹੋਈ ਆ, ਉਹ ਰੇਤਾ ਆਪਣੀ ਜੋੜ ਕੇ ਵੇਚਣੀ ਆ ਤਾਂ ਤੁਹਾਡੀ ਖੁਸ਼ੀ ਆ, ਉਸ ਰੇਤਾ ਨੂੰ ਨਾਲ ਨਾਲ ਵੇਚਣਾ ਉਹ ਤੁਹਾਡਾ ਤੁਸੀਂ ਵੇਖ ਲਓ, ਪਰ ਕਿਸੇ ਨੂੰ ਪ੍ਰੋਬਲਮ ਨਾ ਆਵੇ। ਜੇ ਕੋਈ ਤੁਹਾਨੂੰ ਕੋਈ ਮਾਈਨਿੰਗ ਵਾਲਾ, ਕੋਈ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਆਣ ਕੇ ਤੰਗ ਪਰੇਸ਼ਾਨੀ ਕਰਦਾ, ਉਸ ਵਾਸਤੇ ਆਪਾਂ ਬੈਠੇ ਹੋਏ ਆ, ਕਿਉਂਕਿ ਕਿਸਾਨਾਂ ਦਾ ਬੜਾ ਵੱਡੀ ਪੱਧਰ ਤੇ ਨੁਕਸਾਨ ਹੋ ਚੁੱਕਿਆ। ਦੂਜੀ ਇਹ ਬੇਨਤੀ ਆ ਵੀ ਸਾਰੇ ਤੁਸੀਂ ਭਰਾ ਇੱਥੋਂ ਨਗਰ ਦੇ ਖੜ੍ਹੇ ਹੋ, ਲੋੜਵੰਦ ਜਿਹੜਾ ਭਰਾ ਏ ਉਹ ਚਾਰ ਲੈ ਜੇ, ਤੂੜੀ ਲੈ ਜੇ, ਹੋਰ ਜਿਹੜੀ ਵਸਤੂ ਆਈ ਆ, ਪ੍ਰਧਾਨ ਜੀ ਹੋਰਾਂ ਨੂੰ ਦੱਸ ਦਿੱਤਾ ਹੈਗਾ, ਉਹ ਲੈ ਜਾਵੇ, ਲੋੜਵੰਦ ਤੋਂ ਨਹੀਂ। ਕਿਉਂਕਿ ਅੱਜ ਦੇਖਿਆ ਬਹੁਤ ਸਾਰੇ ਹੋਰ ਵੀਰ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਬਿਲਕੁਲ 1 ਰੁਪਈਏ ਦਾ ਵੀ, ਉਹ ਵੀ ਸਮਾਨ ਉਤਾਰੀ ਜਾ ਰਹੇ ਨੇ। ਸੋ ਮੇਰੀ ਬੇਨਤੀ ਆ, ਇਹ ਸਮਾਂ ਪ੍ਰਮਾਤਮਾ ਕਿਸੇ ਤੇ ਲੈ ਕੇ ਨਾ ਆਵੇ। ਜਿਨ੍ਹਾਂ ਤੇ ਆਇਆ ਉਹਨਾਂ ਨੂੰ ਪਤਾ ਹੈ ਕੀ ਬੀਤਦਾ ਉਹਨਾਂ ਤੇ, ਕਿੰਨਾ ਝੋਨਾ ਮਰ ਗਿਆ, ਘਰ ਰੁੜ ਗਏ ਨੇ, ਪਸ਼ੂ ਰੁੜ ਗਏ ਨੇ। ਪਰ ਅੱਜ ਸਾਰੀ ਜਿਹੜੀ ਭਾਰਤੀ ਕਿਸਾਨ ਬਹਿਰਾਮਕੇ ਦੀ ਦੋਨਾਂ ਜ਼ਿਲ੍ਹਿਆਂ ਦੀ ਟੀਮ ਪਹੁੰਚੀ ਹੈ, ਮੈਂ ਆਪਣੇ ਵੱਲੋਂ ਔਰ ਨਾਲ ਦੇ ਇੱਥੋਂ ਦੇ ਸਾਥੀ ਆਗੂਆਂ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ, ਸਮਾਨ ਲਿਆਉਣ ਤੇ, ਖਰਚਾ ਪਾਣੀ ਕਰਨ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।